ਪੰਜਾਬ ਦੇ ਵਿੱਚ ਉਹ ਮੌਨਸੂਨ ਨੇ दस्तक ਦੇ ਦਿੱਤੀ ਹੈ ਜਿਸ ਨੂੰ ਲੈ ਕੇ ਨਦੀਆਂ ਨਾਲਿਆਂ ਦੀ ਸਫਾਈ ਨੂੰ ਲੈ ਕੇ ਹੋਣਾ ਸਵਾਲ ਵੱਡਾ ਖੜਾ ਹੋ ਗਿਆ ਕੱਗਰ ਦਰਿਆ ਦੀ ਜ਼ਿਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲ ਕੱਗਰ ਦਰਿਆ ਨੇ ਕਾਫੀ ਤਬਾਹੀ ਮਚਾਈ ਸੀ ਤੇ ਲੋਕਾਂ ਨੂੰ ਕਾਫੀ ਨੁਕਸਾਨ ਇਸ ਦਾ ਚਲਣਾ ਪੈ ਰਿਹਾ ਸੀ ਮੂੜਕੇ ਇਲਾਕੇ ਦੇ ਨੇੜੇ ਪੈਂਦੇ ਕੱਗਰ ਦਰਿਆ ਨੂੰ ਸਾਫ ਕੀਤਾ ਗਿਆ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਕਿਆ ਗਿਆ ਕਿ بارشਾਂ ਦੇ ਕਾਰਨ ਕਗਰ ਦਰਿਆ ਦੇ ਰਾਹੀ ਨੇੜੇ ਤੇੜੇ ਮੂਨਕ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਤਬਾਹੀ ਮਚ ਚੁੱਕੀ ਸੀ ਜਿਸ ਨੂੰ ਦੇਖਦਿਆਂ ਹੋਇਆ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਤਿਆਰੀ ਕਰ ਲਈ ਗਈ ਹੈ ਇਸ ਬਾਬਤ ਐਸਡੀਐਮ ਨ ਲਹਿਰਾ ਗਗਾ ਸੁਭਾ ਸਿੰਘ ਨੇ ਕਿਹਾ ਕਿ ਸਾਡਾ ਵਿਭਾਗ ਚੰਗੀ ਤਰ੍ਹਾਂ ਇਸ ਦੀ ਦੇਖਰੇ ਕਰ ਰਿਹਾ ਹੈ ਤਾਂ ਜੋ بارش ਦੇ ਮੌਸਮ ਦੇ ਵਿੱਚ ਲੋਕਾਂ ਨੂੰ ਇਸ ਜ਼ਖਮਿਆ ਜਾਂ ਨਾਪੁਖਤ ਨਾ ਪਈ ਉਤੇ ਐਸਡੀਓ ਡਰੇਨ ਵਿਭਾਗ ਦਾ ਕਹਿਣਾ ਹੈ ਕਿ ਮੌਨਸੂਨ ਦੇ ਖਤਰੇ ਨੂੰ ਦੇਖਦਿਆਂ ਹੀ ਜਲਦ ਹੀ ਕੰਪੂਰਆ ਕਰ ਲਿੱਤਾ ਜਾਏਗਾ ਪਰ ਕਿੱਥੇ ਪਹੁੰਚਿਆ ਇਹ ਫੁੱਲ ਦੇ ਪਿੰਡ ਦਾ ਹੈਗਾ ਚ ਤੇ ਮਕਰੋੜ ਤੇ ਫੁੱਲ ਦੇ ਆਪਾਂ ਜਿਹੜੇ ਰਕਵੇ 'ਚ ਆ ਖੱਬੇ ਪਾਸੇ ਜਿਹੜਾ ਲੈਫਟ ਬੈਂਕ ਆ ਉਹਦੇ ਥਰਲੇ ਪਾਸੇ ਫੁੱਲ ਦੇ ਪਿੰਡ ਹੈ ਇੱਥੇ ਮਕਰੋੜ ਪਿੰਡ ਦਾ ਰਕਬਾ ਹੈਗਾ ਤੇ ਇੱਥੇ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਆਪਣੇ ਸਾਡੇ ਟ੍ਰੇਨਿੰਗ ਦੇ ਵਿਭਾਗ ਵੱਲੋਂ ਆ ਮਸ਼ੀਨਾਂ ਲਗਾ ਕੇ ਜੀਸੀਬੀ ਤੇ ਜਿਹੜੀ ਬੀ ਸੀਲਟਿੰਗ ਵੀ ਹੋ ਰਹੀ ਹੈ ਜਿੱਥੇ ਸ਼ਾਰਪ ਬੈਂਡ ਸੀ ਨਾ ਜੀ ਉਹਦੇ ਚ ਅਸੀਂ ਜਿਹੜੇ ਪੁਆਇੰਟ ਆਇਡੈਂਟੀਫਾਈ ਕੀਤੇ ਸੀ ਬਿਫੋਰ ਹੈਂਡ ਉਥੋਂ ਡੀਸੀਲਟਿੰਗ ਕਰ ਰਹੇ ਨੇ ਸੋ ਥੈਟ ਜਿਹੜਾ ਚੈਨਲ ਹੈ ਪਾਣੀ ਦਾ ਉਹਨੂੰ ਵਾਈਡਨਿੰਗ ਕੀਤੀ ਜਾ ਸਕੇ ਅਦਰਵਾਈਜ਼ ਕੀ ਹੁੰਦਾ ਸੀ ਕਿ ਜਿੱਥੇ ਚੈਨਲ ਟਾਈਟ ਹੁੰਦਾ ਸੀ ਜ਼ਿਆਦਾ ਉਥੇ ਆ ਕੇ ਬੰਨਾਂ ਨੂੰ ਉਹ ਧੱਕ ਮਾਰਦਾ ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਉਥੋਂ ਫਿਰ ਬ੍ਰੀਚ ਹੋਣ ਦਾ ਖਤਰਾ ਜ਼ਿਆਦਾ ਹੁੰਦਾ ਹੁਣ ਇਹ ਉਹਦੀ ਖਦਾਈ ਵੀ ਕਰ ਰਹੇ ਨੇ ਜਿਹੜੇ ਇਸ ਤਰ੍ਹਾਂ ਦੇ ਪੁਆਇੰਟ ਨੇ ਉਥੋਂ ਉਹਨੂੰ ਵਾਈਡਨਿੰਗ ਕਰ ਰਹੇ ਨੇ ਅੰਦਰ ਤੇ ਨਾਲ ਹੀ ਉਹ ਤੇ ਟਵਿਨ ਪਰਪਸ ਹੈ ਜੀ ਉਹ ਜਿਹੜੀ ਇੱਕ ਤਾਂ ਵਾਈਟਨਿੰਗ ਹੋ ਜਾਏਗੀ ਇੱਕ ਉਹ ਜਿਹੜੀ ਮਿੱਟੀ ਹੈ ਉਹ ਅੱਗੇ ਉੱਪਰ ਬੰਨਾਂ ਦੇ ਉੱਪਰ ਯੂਜ਼ ਹੋ ਜਾਏਗੀ ਇਹ ਕਿੰਨੇ ਕਿੰਨੇ ਫੁੱਟ ਵਾਈਟਨਿੰਗ ਜਿਹੜੀ ਹੈਗੀ ਕਿੰਨੀ ਹੈ ਇਹਨਾਂ ਦੀ ਜਿਹੜੀ ਆਪਣਾ ਪਰਪਸ ਸਾਡਾ ਇਹ ਹੈਗਾ ਜੀ ਇਹਨੂੰ ਆਪਾਂ ਦੋਨੋਂ ਪਾਸੇ ਬੰਨ ਨੂੰ 15 ਫੁੱਟ ਚੌੜਾ ਕਰਨਾ ਹੈਗਾ ਸੋ ਥੈਟ ਇ ਮੋਟੇਰੇਬਲ ਵੀ ਹੋ ਜਾਵੇ ਉਹਦੇ ਵੀ ਦੋ ਤਿੰਨ ਪਰਪਸ ਸਰਵ ਕਰੇਗਾ ਇੱਕ ਤਾਂ ਜਿਹੜੇ ਸਾਡੇ ਆਮ ਲੋਕ ਨੇ ਜਿਹੜੇ ਪਿੰਡਾਂ ਦੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹਨਾਂ ਨੂੰ ਇੱਥੇ ਲੰਘਣ ਵਾਸਤੇ ਅਦਰਵਾਈਜ਼ ਪਹਿਲਾਂ ਬਾਈਕ ਹੀ ਜਾਂਦਾ ਜੀ ਤੁਸੀਂ ਮਤਲਬ ਵਹੀਕਲ ਨਹੀਂ ਥਰੂ ਨਹੀਂ ਹੁੰਦਾ ਹੈਗਾ ਕਿਤੋਂ ਚੌੜਾ 1 ਤੋਂ 8 ਫੁੱਟ ਵੀ ਹੈ ਕਿਤੋਂ 10 ਫੁੱਟ ਹੈ ਕਿਤੋਂ 12 ਸੋ ਹੁਣ ਯੂਨੀਫਾਰਮਲੀ ਇਹ ਕੋਸ਼ਿਸ਼ ਕਰ ਰਿਹਾ ਸਾਡਾ ਜਿਹੜਾ ਡਰੇਨੇਜ ਵਿਭਾਗ ਹੈ ਕਿ ਇਹਨੂੰ 15 ਫੁੱਟ ਕੀਤਾ ਜਾਵੇ ਸੋ ਥੈਟ ਟਰੈਕਟਰ ਟਰਾਲੀਆਂ ਵੀ ਲੰਘ ਸਕਣ ਲੋਕਾਂ ਨੂੰ ਵੀ ਸਹੂਲਤ ਹੋਵੇ ਜਿਹੜੇ ਖੇਤੀ ਵਾਲੇ ਨੇ ਪਲੱਸ ਰੱਬ ਨਾ ਕਰੇ ਜੇ ਕੋਈ ਫਲੱਡ ਸੀਜ਼ਨ ਵੇਲੇ ਲੋਡ ਪੈਂਦੀ ਹੈ ਕਿਤੇ ਬ੍ਰੀਚ ਦਾ ਕੋਈ ਇਸ ਤਰ੍ਹਾਂ ਦਾ ਸਿਚੁਏਸ਼ਨ ਬਣਦੀ ਹੈ ਤਾਂ ਜਿਹੜਾ ਰੀਲੀਫ ਮਟੀਰੀਅਲ ਹੈ ਜਿੰਨੇ ਉਹ ਬ੍ਰੀਚ ਨੂੰ ਬੰਨਣ ਵਾਸਤੇ ਦੇਖੋ ਮਿੱਟੀ ਦੀ ਲੋਡ ਹੁੰਦੀ ਹੈ ਈਸੀ ਬੈਗਸ ਦੀ ਲੋਡ ਹੁੰਦੀ ਹੈ ਹੋਰ ਬਹੁਤ ਸਾਰੇ ਤੁਹਾਨੂੰ ਮੈਨਨ ਮਟੀਰੀਅਲ ਦੀ ਲੋਡ ਹੁੰਦੀ ਹੈ ਲੇਬਰ ਦੀ ਲੋਡ ਹੁੰਦੀ ਹੈ ਤਾਂ ਉਥੇ ਪਹਚਾਣ ਵਾਸਤੇ ਉਹ ਸਾਨੂੰ ਸੌਖਾ ਰਹੇ ਕਿੰਨੇ ਕ ਮਜ਼ਬੂਤੀ ਲੱਗਦੀ ਹੈ ਜਿਹੜੀ ਜੇ ਮੈਂ ਆਪਾਂ ਵਾਈਟ ਕਰ ਰਹੇ ਆ ਆਪਾਂ ਮਜ਼ਬੂਤੀ ਹੋ ਰਹੀ ਹੈ ਤਾਂ ਕਿੰਨਾ ਕ ਲੱਗਦਾ ਵੀ ਪਹਿਲਾਂ ਵਾਂਗ ਜਿਹੜੇ ਹਾਲਾਤ ਨੇ ਨਹੀਂ ਪਤਾ ਹੋਣਗੇ ਹੋਪ ਸੋਝ ਤੇ ਕਿ ਜਿਹੜਾ ਕੋਸ਼ਿਸ਼ ਇਹੀ ਹੈ ਕਿ ਇਹਨੂੰ ਜਿੰਨਾ ਵੱਤੋਂ ਵੱਤ ਮੈਨੇਜ ਹੋ ਸਕੇ ਉਹ ਵੀ ਆ ਟ੍ਰਾਂਫਰ ਹੈ ਸਫਾਈ ਦੇ ਗੱਲ ਕਰੀਏ ਵਿੱਚ ਕਈ ਜਗ੍ਹਾ ਹਜੇ ਸਫਾਈ ਰਹਿੰਦੀ ਆ ਵਿੱਚ ਜਿਹੜੀ ਹਰੀ ਬੂਟੀ ਉਹ ਵੀ ਹੈਗੀ ਆ ਲੱਗਦਾ ਵੀ ਹਾਂ ਪ੍ਰੋਪਰ ਤਰੀਕੇ ਨਾਲ ਕੰਮ ਰਿਹਾ ਦੇਖੋ ਜਿਹੜੀ ਬੂਟੀ ਆ ਜਾਂ ਇਸ ਤਰ੍ਹਾਂ ਉਹ ਸਾਰਾ ਕੁਝ ਕਰ ਰਹੇ ਨੇ ਅਸੀਉ ਸਾਹਿਬ ਖੜੇ ਨੇ ਕੋਲ ਬਟ ਉਹਦੀ ਐਸ ਸੱਚ ਬੇਸਿਕਲੀ ਸੈਕਸ਼ਨ ਕੀ ਹੈ ਇੱਥੇ ਕੀ ਦਿੱਕਤ ਹੈ ਜਿਹੜੇ ਨਾ ਵੈਜੀਟੇਸ਼ਨ ਹੈ ਜਿਹੜੀ ਜਿਵੇਂ ਟਰੀਜ਼ ਨੇ ਸਾਈਡ ਤੇ ਜਿੰਨੀ ਵੀ ਪਲਾਂਟੇਸ਼ਨ ਆ ਉਹ ਰਾਦਰ ਬਾਈਂਡਿੰਗ ਦਾ ਕੰਮ ਕਰਦੀ ਹੈ ਉਹ ਜ਼ਰੂਰੀ ਵੀ ਹੈ ਅੰਦਰੋਂ ਮੂਵ ਕਰਨਗੇ ਇਹ ਬਟ ਮੇਨ ਚੀਜ਼ ਹੈ ਕਿ ਜਿਹੜੇ ਇੱਕ ਡੀਸੇਲਟਿੰਗ ਪਲੱਸ ਬੰਨਾ ਦੀ ਮਹੱਤਤਾ ਉਹਦੇ ਤੇ ਫੋਕਸ ਕਰ ਰਹੇ ਕੀ ਨਾਮ ਆ ਸਰ ਮੇਰਾ ਨਾਮ ਆਰਨ ਅਨੇਜਾ ਜੀ ਮੈਂ ਇਸ ਟਾਈਮ ਐਸਡੀਓ ਡਰੇਨੇਜ ਲੈ ਰਹੇ ਕਾਕਰ ਬਤਨਾ ਤੇ ਕਗਰ ਦੇ ਉੱਪਰ ਗੱਲ ਕਰੀਏ ਜਾਂ ਡਰੇਨਸ ਦੇ ਉੱਪਰ ਗੱਲ ਕਰੀਏ ਤਾਂ ਕਿਸ ਤਰੀਕੇ ਦਾ ਕੰਮ ਚੱਲ ਰਿਹਾ ਹੈ ਮਾਨਾ ਅ ਕਗਰ ਤੇ ਜਿਵੇਂ ਆਪਾਂ ਹੁਣ ਦੇਖਿਆ ਹੀ ਹੈ ਜੀ ਮਕਰੋੜ ਸਾਹਿਬ ਤੋਂ ਆਪਣੀਆਂ ਮੇਨਲੀ ਕਗਰ ਦੀ ਤਿੰਨ ਰੇਚਾਂ ਆਪਾਂ ਮੰਨਦੇ ਆ ਜੀ ਇੱਕ ਆਪਣਾ ਖਨੋਰੀ ਤੋਂ ਲੈ ਕੇ ਮਕਰੋੜ ਸਾਹਿਬ ਜਿੱਥੇ ਆਪਾਂ ਖੜੇ ਆ ਜੀ ਇਹ ਰੀਚ 2008-09 ਚ ਬੈਡਨਿੰਗ ਹੋ ਗਈ ਸੀ ਇਹਦੀ ਤੇ ਤਕਰੀਬਨ ਇਸ ਸੀਰੀਜ਼ ਦੀ ਕਪੈਸਿਟੀ 25 ਹਰ ਕਿਉ ਸੀਗਾ ਇੱਥੇ ਮੇਨਲੀ ਆਪਣੀ ਕਪੈਸਿਟੀ ਜ਼ਿਆਦਾ ਹੋਣ ਕਾਰਨ ਬੰਨਾ ਚ ਕੋਈ ਐਸਜ ਦਿਕਤ ਆਉਦੀ ਨਹੀਂ ਮੇਨਲੀ ਉਰੇ ਜਿੱਥੇ ਸ਼ਾਰਪਮੈਂਡ ਨੇ ਜੀ ਉੱਥੇ ਮਿੱਟੀ ਜਮਾ ਹੋ ਜਾਂਦੀ ਹੈ ਉਹ ਮਿੱਟੀ ਨਾਲ ਕੀ ਹੁੰਦਾ ਜਿੱਦਾਂ ਸ਼ਾਰਪਮੈਂਡ ਏਰੀਆ ਘਟ ਜਾਂਦਾ ਤੇ ਇੱਕ ਪਾਸੇ ਨੂੰ ਜ਼ਿਆਦਾ ਅਡਾਫ ਲੱਗਣ ਲੱਗ ਜਾਂਦੀ ਹੈ ਤੇ ਬਸ ਆਪਾਂ ਇਹ ਮਿੱਟੀ ਕੱਢ ਕੇ ਆਪਣਾ ਜਿਹੜਾ ਪ੍ਰੋਜੈਕਟ ਤਕਰੀਬਨ 3.50 ਲੱਖ ਦੀ ਲਾਗਤ ਨਾਲ ਮਿੱਟੀ ਕੱਢ ਕੇ ਤੇ ਆਪਾਂ ਬੰਨਾ ਤੇ ਪਾ ਕੇ ਜਿੱਥੇ-ਜਿੱਥੇ ਘਾਰੇ ਨੇ ਜਾਂ ਜਿੱਥੇ ਕੋਈ ਤਰੇੜਾਂ ਨੇ ਬੰਨਾ ਤੇ ਉਹਨਾਂ ਨੂੰ ਸਟਰੈਂਥਿੰਗ ਕਰਦੇ ਆ। ਇਸ ਤਰੀਕੇ ਨਾਲ ਦੇਖਦੇ ਹਾਂ ਕਿੰਨਿਆਂ ਕਿ ਜਿਹੜੇ ਹੈਗੇ ਨੇ ਡਰੇਨਸ ਕਿੰਨੇ ਕ ਪਰਸੈਂਟ ਹੁਣ ਤੱਕ ਸਫਾਈ ਹੋ ਚੁੱਕੀ ਆ ਕਿੰਨੇ ਕ ਰਹਿੰਦੀ ਆ? ਅ ਡਰੇਨਾ ਜੀ ਜਿਵੇਂ ਸਾਡੇ ਲਹਿਰੇਗਾ ਅੱਗੇ ਚ ਤਕਰੀਬਨ 18 ਡਰੇਨਾ ਮੇਨ ਫਾਲ ਕਰਦੀਆਂ ਨੇ ਜੀ। ਉਸ ਜਿਹੜੀ ਸਾਡੀ ਇੱਕ ਮੇਨ ਡਰੇਨ ਹੈ ਲਹਿਰੇਗਾ ਦਾ ਮੇਨ ਡਰੇਨ ਉਸੀ ਤਕਰੀਬਨ ਆਪਣੀ 60% ਸਫਾਈ ਹੋ ਜਗੀ ਤੇ ਤਕਰੀਬਨ ਉਹਦੀ ਮਸ਼ੀਨਰੀ ਵੱਧ ਮੋਬਾਈਲਾਈਜ਼ ਕਰਕੇ ਸੀ ਤਕਰੀਬਨ 10 ਦਿਨਾਂ ਚ ਉਹਨੂੰ ਮੁਕੰਮਲ ਕਰ ਦਾਂਗੇ ਜੀ। ਤੇ ਬਾਕੀ ਸਾਡੀ ਜਿਹੜੀ ਲਿੰਕ ਟ੍ਰੇਨਾਂ ਹੁੰਦੀਆਂ ਨੇ ਜਿਹੜੀ ਛੋਟੀਆਂ ਟ੍ਰੇਨਾਂ ਜਿਹੜੀ ਮੇਨ ਰੇਲ ਚਾਟ ਫਾਲ ਕਰਦੀਆਂ ਨੇ ਉਹਦੀ ਤਕਰੀਬਨ ਸਾਡੀ ਮੇਨਲੀ 10-12 ਟ੍ਰੇਨਾਂ ਦੀ ਸਪਾਈ ਹੁਣ ਕੰਮਲ ਹੋ ਚੁੱਕੀ ਐ ਬਾਕੀ ਰੈਂਦੀ ਟ੍ਰੇਨਾਂ ਦੀ ਹਫਤੇ ਚ ਸਪਾਈ ਬੁਰੀ ਕਿੰਨੇ ਕੰਟਰੈਕਟਰ ਇਸ ਵਕਤ ਕੰਮ ਦੇ ਵਿੱਚ ਜਗੇ ਨੇ ਜਿਹੜੇ ਕੰਮ ਕਰ ਰਹੇ ਆ ਮੇਨਲੀ ਇਕ ਘਰ ਤੇ ਆਪਣੇ ਇਸ ਟਾਈਮ ਤਿੰਨ ਕੰਟਰੈਕਟਰ ਕੰਮ ਕਰ ਰਹੇ ਨੇ ਜੀ ਇਕ ਆਪਣਾ ਮਕਰੋਡ ਸਾਹਿਬ ਦਾ ਖਨੋਰੀ ਜਿਹੜਾ ਰੀਚ ਐ ਉਥੇ ਅਲੱਗ ਕੰਟਰੈਕਟਰ ਐ ਮਕਰੋਡ ਸਾਹਿਬ ਤੋਂ ਮੋਨਕ ਅਲੱਗ ਕੰਟਰੈਕਟਰ ਐ ਜੀ ਤੇ ਮੋਨਕ ਤੋਂ ਕਟੇਲ ਅਲ ਲਗਦਾ ਵੀ ਜਲਦੀ ਇਹ ਕਵਰ ਹੋ ਜਾਊਗਾ ਸਾਰਾ ਮੌਨਸਨ ਹਾਂਜੀ ਜੀ ਆਪਣਾ ਮੌਨਸਨ ਆਪਣੀ ਬਰਸਾਤਾਂ ਠੀਕ ਠਾਕ ਹੁੰਦੀਆਂ ਨੇ ਜੀ ਮੇਨਲੀ ਖੱਡਿਆਂ 'ਚ ਨਾ ਦਿੱਕਤ ਆਵੇ ਆਪਾਂ ਨੂੰ ਪਾਣੀ ਭਰ ਜਾਂਦਾ ਜਿਵੇਂ ਕਈ ਵਾਰ ਪ੍ਰੋਗਰੈਸ ਸਲੋ ਹੋ ਜਾਂਦੀ ਮਿੱਟੀ ਜਿਵੇਂ ਬਾਹਰੋਂ ਆ ਰਹੀ ਹੈ ਜੇ ਉਹ ਦਿੱਕਤ ਨਾ ਆਵੇ ਤਾਂ ਆਪਾਂ ਕੰਮ ਛੇਤੀ ਮੁਕੰਮਲ ਕਰ ਲਾਂਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ